ਬਾਬਾ ਜੀ ਕਹਿੰਦੇ ਲਾਸਟ ਤੱਕ ਲੰਗਰ ਛਕ ਕੇ ਬਣਾਉਣੇ ਸਾਰੀ।
ਉਹਦੇ ਵਿੱਚ ਰੱਖੋ ਜੋੜੇ, ਜੋ ਜੋੜਾ ਘਰ ਬਣਿਆ ਹੋਇਆ ਹੈ ਔਰ ਕੋਈ
ਨੀਚੇ ਰੱਖ ਦੇ, ਨੀਚੇ ਰੱਖ ਦੇ।
ਵੀਰ ਗਿਰ ਜੀ ਮਹਾਰਾਜ, ਜਿਨ੍ਹਾਂ ਦੀ 50ਵੀਂ ਬਰਸੀ ਨੂੰ ਮੁੱਖ ਰੱਖਦਿਆਂ ਹੋਇਆ ਸੰਤ ਮਹਾਂਪੁਰਸ਼ ਸੰਤ ਬਾਬਾ ਰਾਜਵੀਰ ਜੀ ਮਹਾਰਾਜ
ਕਿਉਂ ਨਹੀਂ ਚੱਕ ਲਾਂਗੇ? ਇੱਕ ਮਿੰਟ ਫੜਾ ਮੈਨੂੰ, 49 ਨੰਬਰ ਫੜਾ। ਹਲੋ ਸਰ।
ਇੱਕ ਹੋਰ ਹੈ ਜੀ ਬਸ।
ਅਥਵਾ ਕਰਦੇ ਹੋਇਆ ਹਰ ਸਾਲ ਦੀ ਤਰ੍ਹਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਅਖੰਡ ਜਾਪ ਪ੍ਰਾਰੰਭ ਸਨ।
ਨਹੀਂ ਜ਼ਰੂਰੀ ਹੈ ਜੀ।
ਮੁਕਤ ਹੋ ਜਾਂਦਾ ਸੰਤ ਜਨਾਂ ਦੇ ਸ਼ਰਨੀ ਪੈਂਦਾ, ਮੁਕਤ ਹੋ ਜਾਂਦਾ ਸੰਤ ਜਨਾਂ ਦੇ ਜੋ ਸ਼ਰਨੀ ਪੈਂਦਾ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਸਾਡੇ ਉੱਤੋਂ ਦੀ ਵਾਰ ਦਿੱਤਾ ਤੇ ਧਰਮ ਦੀ ਰੱਖਿਆ ਕੀਤੀ ਹੈ। ਆਓ। ਉਹ ਸਿੰਘਾ ਤੇਰੀ ਸ਼ਾਨ ਬਦਲੇ, ਪਿਤਾ ਵਾਰਿਆ ਪੁੱਤਰ ਚਾਰ ਵਾਰੇ। ਉਹ ਸਿੰਘਾ ਤੇਰੀ ਸ਼ਾਨ ਬਦਲੇ, ਪਿਤਾ ਵਾਰਿਆ ਪੁੱਤਰ ਚਾਰ ਵਾਰੇ। ਉਹ ਸਿੰਘਾ ਤੇਰੀ ਸ਼ਾਨ ਬਦਲੇ। ਸਿੰਘਾ ਸਰਹੰਦ ਦੀਆਂ ਨੀਹਾਂ ਤੈਨੂੰ ਭੁੱਲੀਆਂ, ਸਿੰਘਾ ਸਰਹੰਦ ਦੀਆਂ ਨੀਹਾਂ ਨੂੰ ਭੁੱਲੀਆਂ, ਜਿਹਦੇ ਵਿੱਚ ਮਾਤਾ ਗੁਜਰੀ, ਜਿਹਦੇ ਵਿੱਚ ਮਾਤਾ ਗੁਜਰੀ, ਦਰ ਪੋਤਿਆਂ ਦੇ ਵਿਗੜੇ ਸਹਾਰੇ। ਉਹ ਸਿੰਘਾ ਤੇਰੀ ਸ਼ਾਨ ਬਦਲੇ, ਪਿਤਾ ਵਾਰਿਆ ਪੁੱਤਰ ਚਾਰ ਵਾਰੇ। ਉਹ ਸਿੰਘਾ ਤੇਰੀ ਸ਼ਾਨ ਬਦਲੇ। ਬਦਲੇ ਪਿਤਾ ਵਾਰਿਆ ਪੁੱਤਰ ਚਾਰ ਵਾਰੇ, ਉਹ ਸਿੰਘਾ ਤੇਰੀ ਸ਼ਾਨ ਬਦਲੇ। ਰਹੀਮ
ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ।
ਸਿਮਰਤ ਸ਼ਾਸਤਰ
ਵੇਦ ਸਭ ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਪ੍ਰਿਆ ਸੇ ਪਾਨਾ
ਕਿਰਪਾ ਤੁਮਰੀ ਕਰ ਮੈਂ ਨ ਕਹਿਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜ ਤਖਤ ਸਾਹਿਬਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤਾਵੈ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਸ੍ਰੀ
ਵਾਹਿਗੁਰੂ। ਪੂਰੇ ਗੁਰ ਕਾ ਸੁਣ ਉਪਦੇਸ, ਪਾਰ ਬ੍ਰਹਮ ਨਿਕਟ ਕਰ ਪੇਖ, ਸਾਸਾ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰਹੁ। ਹਰ ਤਨ ਕੇ ਪਰ ਲਿਓ ਭੰਡਾਰ, ਹਰ ਤਨ ਕੇ ਪਰ ਲਿਓ ਭੰਡਾਰ। ਨਾਨਕ ਗੁਰ ਪੂਰੇ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਔਰ ਧੰਨਵਾਦ ਹੈ। ਉਸ ਤੋਂ ਬਾਅਦ ਮਹਾਂਪੁਰਸ਼ਾਂ ਦਾ ਧੰਨਵਾਦ ਹੈ ਜਿਨ੍ਹਾਂ ਸੰਤ ਬਾਬਾ ਵੀਰ ਗਿਰ ਜੀਆਂ ਨੇ ਔਰ 1975 ਦੇ ਵਿੱਚ ਜੋਤੀ ਜੋਤ ਸਮਾਏ, ਇੱਥੇ ਆਪਣਾ ਜੀਵਨ ਰਹਿੰਦਾ ਬਤੀਤ ਕੀਤਾ, ਦਾਸ ਤੇ ਕਿਰਪਾ ਕੀਤੀ। ਅੱਜ ਬੜੇ ਬੜੇ ਲੋਕ ਕੋਈ ਔਰ ਬਾਹਰੋਂ ਸੰਗਤਾਂ, ਰਾਜਨੀਤਿਕ ਲੋਕ, ਧਾਰਮਿਕ ਲੋਕ ਔਰ ਗੁਰਦੁਆਰਾ ਸਿੰਘ ਸਭਾ ਜੀ ਸਮੂਹ ਸਾਬਕਾ ਪ੍ਰਧਾਨ ਬੇਅੰਤ ਸਿੰਘ, ਹਾਜ਼ਰ ਪ੍ਰਧਾਨ ਸਰਬਜੀਤ ਸਿੰਘ, ਸਾਰੀ ਹੀ ਸੰਗਤ, ਰਾਗੀ ਸਿੰਘ, ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸੁਰਿੰਦਰ ਸਿੰਘ ਅਤੇ ਸਾਰੇ ਰਾਗੀ ਸਹਿਬਾਨ ਰਲ ਕੇ ਕੀਰਤਨ ਕੀਤਾ ਹੈ। ਸੰਗਤਾਂ ਨੇ ਰਲ ਮਿਲ ਕੇ ਬਾਬਾ ਜੀ ਦੀ ਬਰਸੀ ਮਨਾਈ ਹੈ। ਅੱਜ ਬਾਬਾ ਜੀ ਨੂੰ 50 ਸਾਲ ਹੋ ਚੁੱਕੇ ਹਨ। ਸਾਰੀਆਂ ਸੰਗਤਾਂ ਦੀਆਂ ਮਨੋਂ ਸ਼ੁਭ ਮਨੋਕਾਮਨਾ ਪੂਰਨ ਹੋਣ ਕਰਦੇ ਹਾਂ। ਸੋ ਇੰਨੀ ਗੱਲ ਕਹਿੰਦੇ ਹੋਏ ਸਵਾਮੀ ਜੀ ਦਾ, ਬਾਬਾ ਵੀਰ ਗਿਰ ਜੀਆਂ ਦਾ ਸਾਰਿਆਂ ਦੇ ਸਿਰ ਤੇ ਆਸ਼ੀਰਵਾਦ ਰਹੇ ਔਰ ਐਸੇ ਤਰ੍ਹਾਂ ਬਣੇ ਰਹੇ। ਕਿਰਪਾ ਰਹੇ ਗੁਰੂ ਮਹਾਰਾਜ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਗੁਰੂ ਮਹਾਰਾਜ ਕੀ ਜੈ। ਸ਼ਾਹ ਸਾਹਿਬ ਨੂੰ ਤੇ ਬੜਾ ਹੱਥ ਨਾਲ ਪੁੱਤ ਚੰਗਾ ਮਾੜਾ ਜਿਹਾ ਖੁੱਲ੍ਹਾ ਹੱਥ ਕਰ ਦਿਓ।
ਠੀਕ ਹੈ।